ਆਹ ਕਰਦੇ ਕਾ ਇਹ ਜਿਹੜਾ ਹਨਾ ਪਰਚਾ ਫੜ ਲੈਂਦੇ ਹਾਂ ਕੰਡੇ ਤੇ ਨਸੀ ਦਾ ਪੇਸਟ ਕਰ ਲੈਂਦੇ ਆ। ਇਹ ਆਪਾਂ ਹਸਮਾਟਰ ਦੇ ਤਪਾਤਾ ਸੀਗਾ ਤੇ ਆਪਾਂ ਨੂੰ ਮਿਲ ਗਿਆ ਤੇ ਇਹਦੇ ਵਿੱਚ ਇੱਕ ਖਾਸ ਚੀਜ਼ ਜਿਹਦੀ ਅਬਾਂਗਾਰੀਆਂ ਹੋ ਗਿਆ ਅੰਬ ਦਾ ਅਚਾਰ ਇਹ ਤੁਸੀਂ ਤਿੰਨ ਚਾਰ ਫੜੀਆਂ ਲੈ ਲੈਣੀਆਂ ਉਸ ਨੂੰ ਤੇ ਦੇਖੋ ਕਿ ਪਾਉਣ ਤੇ ਬਹੁਤ ਹੀ ਵਧੀਆ ਟੇਸਟ ਆਊਗਾ ਖੱਟਾ ਮਿੱਠਾ ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਟਰਾਈ ਕਰਿਓ ਬਹੁਤ ਵਧੀਆ ਬਣਦੀ ਹੈ ਇਹ ਦੇ ਨਾਲ ਤੇ ਥੋੜੀ ਜਿਹੀ ਵਿੱਚ ਸੌਫ ਵੀ ਪਾ ਲੈਣੀ ਆ ਨਾਲ ਦੇ ਫਿਰ ਹੋਰ ਵੀ ਵਧੀਆ ਟੇਸਟ ਆਉਂਦਾ सारे करेलों से मैं इस तरह भर लूँगी हल्दी पा क्योंकि अपने चढ़ जूगा थोड़ी जी पाऊंगा बनेगी तो सी इस तरीके जरूर बना के देखो थोड़े के लिए बहुत ज्यादा स्वाद बन गए धन्यवाद